ਹੁਣ ਜਿੰਨੀ ਮਰਜ਼ੀ ਖੁੱਲ੍ਹ ਕੇ ਬਿਜਲੀ ਵਰਤਿਓ, ਤੁਹਾਨੂੰ ਬਿਜਲੀ ਦਾ ਬਿੱਲ ਨਹੀਂ ਆਊਗਾ। ਤਾਂ ਸੈਂਟਰ ਸਰਕਾਰ ਦੀ ਬਹੁਤ ਤਕੜੀ ਸਕੀਮ ਦੇ ਬਾਰੇ ਤੁਹਾਨੂੰ ਦੱਸਣ ਲੱਗਾ। ਤਾਂ ਘਰ ਦੇ ਵਿੱਚ ਬਿਜਲੀ ਵਰਤਦੇ ਹੋ, ਬਿੱਲ ਤੋਂ ਪਰੇਸ਼ਾਨ ਹੋ, ਤਾਂ ਹੁਣ ਤੁਹਾਨੂੰ ਬਿੱਲ ਬਿਲਕੁਲ ਵੀ ਨਹੀਂ ਆਊਗਾ ਜੇਕਰ ਤੁਸੀਂ ਇਹ ਸਕੀਮ ਵਰਤ ਲਈ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਤਾਂ ਸੈਂਟਰ ਗਵਰਨਮੈਂਟ ਦੇ ਵੱਲੋਂ 12 ਫਰਵਰੀ ਨੂੰ ਇਹ ਸਕੀਮ ਲਾਂਚ ਕੀਤੀ ਗਈ ਸੀ, 12 ਫਰਵਰੀ 2024 ਨੂੰ। ਇਸ ਸਕੀਮ ਦਾ ਨਾਮ ਹੈਗਾ ਸੂਰਿਆ ਉਦੇ ਯੋਜਨਾ। ਸੈਂਟਰ ਗਵਰਨਮੈਂਟ ਦੇ ਵੱਲੋਂ ਇਹ ਸਕੀਮ ਦਿੱਤੀ ਗਈ ਸੀ ਗਰੀਬ ਪਰਿਵਾਰਾਂ ਖਾਤਰ, ਮਿਡਲ ਕਲਾਸ ਫੈਮਲੀਆਂ ਖਾਤਰ, ਜਿਨ੍ਹਾਂ ਦੀ ਸਾਲਾਨਾ ਆਮਦਨ 2 ਲੱਖ ਤੋਂ ਘੱਟ ਆ। ਤਾਂ ਇਸ ਸਕੀਮ ਦਾ ਨਾਮ ਹੈਗਾ ਸੂਰਿਆ ਉਦੇ ਯੋਜਨਾ। ਤੇ ਤੁਹਾਨੂੰ ਦੱਸਦੇ ਹਾਂ ਕਿ ਕਿੱਥੇ ਅਪਲਾਈ ਕਰਨੀ ਹੈ, ਕਿੰਨਾਂ ਨੂੰ ਮਿਲੂਗਾ, ਕੀ ਫਾਇਦਾ, ਕਿੰਨੀ ਸਬਸਿਡੀ ਆ ਤੇ ਕਿੰਨਾ ਇਹਦੇ ਤੇ ਪੈਸਾ ਲੱਗ ਸਕਦਾ। ਤਾਂ 12 ਫਰਵਰੀ 2024 ਨੂੰ ਲਾਂਚ ਕੀਤੀ ਗਈ ਸੀ ਸੂਰਿਆ ਉਦੇ ਯੋਜਨਾ, ਇਸ ਸਕੀਮ ਦਾ ਨਾਮ ਹੈਗਾ ਗਾ। ਤਾਂ ਹੁਣ ਇਹਦੇ ਵਿੱਚ 40% ਕੋਸਟ ਤੁਹਾਡਾ ਵਾਪਸ ਹੋ ਜਾਣਾਗਾ, 40% ਤੁਹਾਨੂੰ ਸਬਸਿਡੀ ਮਿਲ ਜਾਣੀ ਹੈ ਇਸ ਦੇ ਉੱਤੇ। ਤਾਂ ਹੁਣ ਸਬਸਿਡੀ ਮਿਲਣੀ ਕਿਵੇਂ ਆ, ਕਿਹਨੂੰ ਮਿਲਣੀ ਹੈ, ਬੈਨੀਫਿਟ ਕੀ ਆ, ਤਾਂ ਉਹ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬੈਨੀਫਿਟਾਂ ਦੀ ਗੱਲ ਕਰਦੇ ਹਾਂ ਕਿ ਕੀ ਕੀ ਬੈਨੀਫਿਟ ਆ। ਜੇਕਰ ਤੁਸੀਂ 1 ਤੋਂ 2 ਕਿਲੋਵਾਟ ਦੇ ਰੂਫ ਟੌਪ ਸੋਲਰ, ਇਸ ਸਕੀਮ ਦੇ ਵਿੱਚ ਰੂਫ ਟੌਪ ਸੋਲਰ ਜਿਹੜੇ ਲਾਏ ਜਾਂਦੇ ਆ ਛੱਤ ਦੇ ਉੱਤੇ, ਜੇਕਰ ਕੋਈ ਗਰੀਬ ਪਰਿਵਾਰ ਆ, ਉਹਨੇ ਛੱਤ ਦੇ ਉੱਤੇ ਆਪਣੇ ਸੋਲਰ ਪਲੇਟਾਂ ਲਵਾਉਣੀਆਂ ਨੇ, ਤਾਂ ਉਹ ਸਰਕਾਰ ਲਾ ਕੇ ਦੇਊਗੀ। ਤਾਂ ਉਹਦਾ ਖਰਚਾ ਵਰਚਾ ਕੀ ਹੈ, ਮੈਂ ਤੁਹਾਨੂੰ ਦੱਸਦਾ। ਜੇਕਰ 1 ਤੋਂ 2 ਕਿਲੋਵਾਟ ਦੇ ਵਿੱਚ ਲਵਾਉਂਦੇ ਆ ਤਾਂ ਉਹਨਾਂ ਨੂੰ 30 ਤੋਂ 60 ਹਜ਼ਾਰ ਸਬਸਿਡੀ ਵਾਪਸ ਹੋ ਜਾਣੀ ਹੈ। ਜੇਕਰ 2 ਤੋਂ 3 ਕਿਲੋਵਾਟ ਦੇ ਵਿੱਚ ਵਿੱਚ ਇਹ ਜਿਹੜੀਆਂ ਪੈਨਲ ਲਵਾਉਣੇ ਆ ਤਾਂ 60 ਤੋਂ 78 ਹਜ਼ਾਰ ਵਾਪਸ ਹੋ ਜਾਣਾ, ਤੇ ਜੇਕਰ 3 ਕਿਲੋਵਾਟ ਤੋਂ ਵੱਧ ਆ ਤਾਂ ਤੁਹਾਨੂੰ 78,000 ਰੁਪਇਆ ਜਿਹੜਾ ਇਹਦੇ 'ਚ ਵਾਪਸ ਹੋ ਜਾਣਾਗਾ। ਤਾਂ ਇਹਦੇ 'ਚ ਬੈਨੀਫਿਟ ਕੀ ਹੈ? ਇੱਕ ਤਾਂ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਬਿਜਲੀ ਮਿਲ ਜਾਣੀ ਹੈਗੀ, ਤੁਹਾਡਾ ਬਿੱਲ ਆ ਜਿਹੜਾ, ਬਿੱਲ ਦੀ ਟੈਨਸ਼ਨ ਜਿਹੜੀ ਉਹ ਖਤਮ ਹੋ ਜਾਣੀ ਹੈ। ਤੇ ਦੂਜੀ ਗੱਲ, ਤੁਹਾਨੂੰ ਇਹਦੇ ਵਿੱਚ ਜਿਹੜਾ ਪੈਸੇ ਵੀ ਦਿੱਤੇ ਜਾਣੇ ਆ, ਜਿਹੜੀ ਵੀ ਤੁਹਾਨੂੰ ਸਬਸਿਡੀ ਮਿਲਣੀ ਆ, ਤੁਹਾਡਾ ਜਿਹੜਾ ਜਿੰਨਾ ਵੀ ਖਰਚਾ ਵਰਚਾ ਹੋਏਗਾ ਉਹ ਤੁਹਾਡਾ ਇਹਦੇ ਵਿੱਚ ਕਵਰ ਹੋ ਜਾਣਾ। ਤਾਂ ਹੁਣ ਇਹਦੇ ਵਿੱਚ ਐਲੀਜੀਬਿਲਟੀ ਕੀ ਆ, ਕਿਹੜੇ ਕਿਹੜੇ ਬੰਦੇ ਇਹਨੂੰ ਅਪਲਾਈ ਕਰ ਸਕਦੇ ਆ? ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਬੰਦਾ ਇੰਡੀਆ ਦੇ ਵਿੱਚ ਰਹਿ ਰਿਹਾ, ਇੰਡੀਅਨ ਹੈਗਾ ਗਾ, ਤਾਂ ਇੰਡੀਅਨ ਦੀ ਸਿਟੀਜ਼ਨਸ਼ਿਪ ਹੈਗੀ ਆ, ਤਾਂ ਉਹ ਬੰਦਿਆਂ ਨੂੰ ਇਸ ਦੀ ਐਲੀਜੀਬਿਲਟੀ ਹੈਗੀ, ਉਹ ਬੰਦਾ ਇਹਨੂੰ ਅਪਲਾਈ ਕਰ ਸਕਦਾ। ਦੂਜੀ ਗੱਲ, ਉਸ ਬੰਦੇ ਦਾ ਆਪਣਾ ਘਰ ਹੋਣਾ ਚਾਹੀਦਾ ਤੇ ਆਪਣੀ ਛੱਤ ਹੋਣੀ ਚਾਹੀਦੀ ਹੈਗੀ ਜਿਹੜੇ ਉੱਤੇ ਇਹਨੇ ਸੋਲਰ ਪਲਾਂਟ, ਜਿਹੜਾ ਕਿ ਸੋਲਰ ਲਵਾਉਣੇ ਆ, ਜਿਹੜਾ ਕਿ ਰੂਫਟਾਪ ਸੋਲਰ ਲੱਗਦੇ ਆ। ਤਾਂ ਇਸ ਤੋਂ ਬਾਅਦ 2 ਲੱਖ ਤੋਂ ਘੱਟ ਜਿਹੜੀ ਉਹਦੀ ਸਾਲਾਨਾ ਆਮਦਨ ਜਿਹੜੀ ਉਹ ਹੋਣੀ ਚਾਹੀਦੀ ਹੈਗੀ। ਤਾਂ ਇਹ ਚੀਜ਼ਾਂ ਚਾਹੀਦੀਆਂ ਤੇ ਇੱਕ ਉਹਦੇ ਕੋਲ ਬਿਜਲੀ ਦਾ ਕਨੈਕਸ਼ਨ ਵੀ ਜਿਹੜਾ ਉਹ ਹੋਣਾ ਚਾਹੀਦਾ ਗਾ। ਤਾਂ ਕਰਕੇ ਇਹ ਚੀਜ਼ਾਂ ਐਲੀਜੀਬਿਲਟੀ ਹੋ ਗਈਆਂ। ਹੁਣ ਐਪਲੀਕੇਸ਼ਨ ਦੇਣੀ ਕਿੱਥੇ ਆ, ਭਰਨੀ ਕਿੱਥੇ ਆ? ਤਾਂ ਇਹਨੂੰ ਆਨਲਾਈਨ ਮੋਡ ਦੇ ਵਿੱਚ ਤੁਸੀਂ ਇਹਨਾਂ ਦੀ ਸਾਈਟ ਦੇ ਉੱਤੇ ਭਰ ਸਕਦੇ ਹੋ। ਮੈਂ ਤੁਹਾਨੂੰ ਸਾਈਟ ਆ ਜਿਹੜੀ ਉਹ ਵੀਡੀਓ ਦੇ ਵਿੱਚ ਦਿਖਾ ਰਿਹਾ ਗਾ। ਇਸ ਸਾਈਟ ਦੇ ਉੱਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣੀ ਡਿਟੇਲ ਦੇਣੀ ਆ, ਰਜਿਸਟ੍ਰੇਸ਼ਨ ਕਰਨੀ ਹੈਗੀ, ਆਪਦੀ ਸਟੇਟ ਸਿਲੈਕਟ ਕਰਨੀ ਆ, ਆਪਣੀ ਬਿਜਲੀ ਦੀ ਕੰਪਨੀ ਦੱਸਣੀ ਆ, ਜਿਵੇਂ ਕਿ ਆਪਣੇ PSPCL ਆ ਗਈ, ਤਾਂ ਇਹ ਭਰ ਦੇਣੀ ਆ। ਤਾਂ ਆਪਣਾ ਜਿਹੜਾ ਕਿ ਬਿੱਲ ਨੰਬਰ, ਮੀਟਰ ਨੰਬਰ ਵਗੈਰਾ ਭਰ ਦੇਣਾ ਇਹਦੇ ਵਿੱਚ, ਉਹ ਮੰਗਣਗੇ ਕਿਉਂਕਿ ਆਪਣਾ ਕਨੈਕਸ਼ਨ ਦੇ ਤੌਰ ਤੇ ਆਪਾਂ ਨੂੰ ਜਿਹੜੀ ਉਹ ਚੀਜ਼ ਦੇਣੀ ਆ। ਤਾਂ ਇਹ ਭਰਨਾ, ਆਪਣਾ ਫੋਨ ਨੰਬਰ ਭਰ ਦੇਣਾ, ਆਪਣੀ ਮੇਲ ਆਈਡੀ ਭਰ ਦੇਣੀ ਆ। ਇਹ ਭਰਨ ਤੋਂ ਬਾਅਦ ਆਪਣਾ ਲੌਗਇਨ ਆਈਡੀ ਆਪਾਂ ਨੂੰ ਆ ਜਾਣੀ ਆ। ਤਾਂ ਇਹ ਤੋਂ ਬਾਅਦ ਅਪਲਾਈ ਹੋ ਜਾਣਾ ਆਪਣੇ ਰੂਫਟਾਪ ਸੋਲਰ ਖਾਤਰ ਐਪਲੀਕੇਸ਼ਨ ਜਿਹੜੀ ਉਹ ਅਪਲਾਈ ਹੋ ਜਾਣੀ, ਆਪਾਂ ਨੂੰ ਫਾਰਮ ਮਿਲ ਜਾਣਾਗਾ। ਤਾਂ ਇਹ ਭਰਨ ਤੋਂ ਬਾਅਦ ਥੋੜੇ ਟਾਈਮ ਦੇ ਵਿੱਚ ਆਪਾਂ ਨੂੰ ਅਪਰੂਵਲ ਮਿਲਣੀ ਆ, ਆਪਾਂ ਨੂੰ ਮੈਸੇਜ ਮੇਲ ਆ ਜਾਊਗਾ, ਜਿਹੜਾ ਵੀ ਆਪਾਂ ਸਾਈਟ ਦੇ ਉੱਤੇ ਅਪਲਾਈ ਕੀਤਾ ਹੋਇਆ। ਇਸ ਤੋਂ ਬਾਅਦ ਉਹ ਆਪਣੀ ਜਗ੍ਹਾ ਦੇਖਣਗੇ, ਛੱਤ ਦੇਖਣਗੇ ਕਿ ਕਿਸ ਯੋਗ ਹੈਗੀ ਆ। ਤਾਂ ਉਹ ਵੇਖਣ ਤੋਂ ਬਾਅਦ ਆਪਣੇ ਛੱਤ ਦੇ ਉੱਪਰ ਜਿਹੜਾ ਇਹ ਰੂਫਟਾਪ ਸੋਲਰ ਜਿਹੜਾ ਅਪਲਾਈ ਕਰ ਦਿੱਤਾ ਜਾਊਗਾ। ਤਾਂ ਸਕੀਮ ਬਹੁਤ ਵਧੀਆ ਹੈਗੀ। 12 ਫਰਵਰੀ 2024 ਨੂੰ ਨਰਿੰਦਰ ਮੋਦੀ ਵੱਲੋਂ, ਸੈਂਟਰ ਗੌਰਮੈਂਟ ਦੇ ਵੱਲੋਂ ਇਹ ਸਕੀਮ ਲਾਂਚ ਕੀਤੀ ਗਈ ਸੀ, ਸੂਰਿਆ ਉਦੈ ਯੋਜਨਾ। ਮਿਡਲ ਕਲਾਸ ਫੈਮਲੀਆਂ ਖਾਤਰ ਬਹੁਤ ਵਧੀਆ ਯੋਜਨਾ, ਜਿਨ੍ਹਾਂ ਨੇ ਵੀ ਆਪਣੀ ਛੱਤ ਦੇ ਉੱਪਰ ਸੋਲਰ ਪਲਾਂਟ ਲਗਵਾਉਣੇ ਆਗੇ ਆਪਣੇ ਘਰ ਖਾਤਰ। ਤੇ ਤੁਹਾਨੂੰ ਵਧੀਆ, ਨਾਲੇ ਤਾਂ ਤੁਹਾਨੂੰ 40% ਸਬਸਿਡੀ ਮਿਲ ਜਾਣੀ ਹੈ। 1 ਕਿਲੋਵਾਟ, 2 ਕਿਲੋਵਾਟ ਜਾਂ ਫਿਰ 3 ਕਿਲੋਵਾਟ ਤੱਕ ਤੁਸੀਂ ਆਪਣੇ ਛੱਤ ਦੇ ਉੱਪਰ, ਛੱਤਾਂ ਦੇ ਉੱਪਰ ਸੋਲਰ ਪਲਾਂਟ ਜਿਹੜੇ ਉਹ ਲਗਵਾ ਸਕਦੇ ਹੋ। ਤੁਹਾਨੂੰ ਉਮਰ ਭਰ ਖਾਤਰ ਬਿਜਲੀ ਜਿਹੜੀ ਉਹ ਫ੍ਰੀ ਹੋ ਜਾਣੀ ਆ। ਤਾਂ ਆਨਲਾਈਨ ਤੁਸੀਂ ਅਪਲਾਈ ਕਰ ਸਕਦੇ ਹੋ। ਮੈਂ ਤੁਹਾਨੂੰ ਸਾਈਟ ਵੀ ਦੱਸ ਦਿੱਤੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।